ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਹੈ ਤਾਂ ਉਦੋਂ ਫੇਰ ਬਦਲ ਦੀ ਕਰ ਕੀਤੀ ਜਾਂਦੀ ਹੈ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਰਿਸ਼ਤਾ ਚਾਦੂ ਹੋ ਜੂਗਾ ਸਭ ਕੁਝ ਗੰਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਇਹ ਮੁੰਡਾ ਮੁੱਖ ਮੰਤਰੀ ਵਾ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹੇ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਵੀ ਸਾਰਾ ਕੁਝ ਭਗਵੰਤ ਮਾਨ ਤੇ ਛਿੱਟ ਕੇ ਨਵਾਂ ਮੂੰਹ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ-ਕੌਣ ਰਿਆ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀਆ ਵਾਲਾ ਤੇ ਚਾਹੇ ਭਗਵੰਤ ਮਾਨ ਮੈਂ ਜੇ ਪੰਜਾਬ ਨੂੰ ਆਹ ਬਿਲਕੁਲ ਤੁਸੀਂ ਇਹ ਗੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਆ ਬਾਹਰ ਕੀ ਗੱਲ ਹੋਈ ਆ ਜਿਸ ਦਿਨ ਡੈਮ ਤੇ ਆਇਆ ਆਹ ਉਸ ਦਿਨ ਕੀ ਹੋਇਆ ਦੱਸੋ ਮੈਨੂੰ ਕਿਉਂ ਬੋਲਦੇ ਕਿਉਂ ਨਹੀਂ ਤੁਸੀਂ মিডিਆ ਵਾਲੇ ਇਹ ਚੋਹਾਲ ਡੈਮ ਹੈ ਨਾ ਕੀ ਹੋਇਆ ਦੱਸੋ ਅੱਜ ਮੈਂ ਕਹਿਣਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦਿਓ ਮੇਰੀ ਖਬਰ ਠੋਕ ਕੇ ਮੈਂ ਕਹਿਣਾ ਚੋਹਾਰ ਡੈਮ ਤੇ ਭਗਵੰਤ ਮਾਨ ਆਇਆ ਰੱਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੇਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾ ਦਿੱਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾ ਉਹਦਾ ਉਹ ਕਮਰੇ 'ਚ ਵੜ ਗਿਆ ਇਹ ਆਪਸ 'ਚ ਕਹਿੰਦੇ ਝਪੜੋ ਝਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾ ਉਹਦਾ ਗਜ਼ਲ ਪ੍ਰੀਤਕਾਉ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਵਿਹੇਵ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲਏ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਐਸ ਅਫਸਰਾਂ ਨਾਲ ਮਿਸਬੀਹੇਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ ਇਸੇ ਚੱਕਰ ਦੀ ਹੋਈ ਹੈ ਉਹ ਲੋਕਾਂ ਨੇ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਸੀ ਮਗਰ ਸ਼ਰਾਬ ਦੀ ਧੁੰਨ 'ਚ ਜੋ ਕੁਛ ਹੋਤੇ ਹੋਇਆ ਉਹ ਜਿਹੜਾ ਇਨਫਾਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਧੰਨਾ ਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ ਉਹ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੋਲਾ ਮੇਰੇ ਕੋਲ ਖਬਰ ਹੈ ਜੀ ਹੁਣ ਨਹੀਂ ਆ ਹੈ ਕਿ ਨਹੀਂ ਆ ਵਗੈਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਸਲੀਅਤ ਇਹ ਹੈ ਕਿ ਪਰਸੋ ਬਠਿੰਡੇ ਚਰਾਬ ਪੀ ਲਈ ਸੀ ਬਾਦ ਅੱਜ ਐਨਕਾ ਪਾ ਕੇ ਆਇਆ ਕਿਉਂ ਪਾ ਕੇ ਆਇਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਣਗੇ ਜੀ ਦੱਚੋ ਮਜੀਠੀਏ ਨੂੰ ਕਿਵੇਂ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਫੋਟੇਜ ਜਾਣ ਤੋਂ ਪਤਾ ਲੱਗਿਆ ਸੀ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਂਦਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾ ਤੂੰ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਤੋਂ ਹੁਣ ਉਹ ਜਾਂ ਤਾਂ ਕਵੇ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬਲਾਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆਵੇ ਹੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅੱਜ ਮੈਂ ਅਮਨ ਅਰੋੜੇ ਨੂੰ ਵੇਖ ਰਿਹਾ ਚਿਕਾ ਪੁੱਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ ਚ ਤਨਖਾਹ ਲੈਂਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕਰਪਸ਼ਨ ਹੋ ਨਹੀਂ ਰਹੀ ਤੁਹਾਨੂੰ ਹਲੇ ਦੱਸਣ ਦੀ ਲੋੜ ਹੈ ਸਭ ਤੋਂ ਹਰ ਵਿਭਾਗ ਵਿੱਚ ਕਰਪਸ਼ਨ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਤਾਂ ਪੁੱਛਦੇ ਨਹੀਂ ਤਾਂ ਮੇਰੇ ਸਾਹਮਣੇ ਮੈਂ ਕੀ ਗੱਲ ਕੀਤੀ ਨਹੀਂ ਕਿ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤੂੰ ਹੀ ਗੱਲ ਨਹੀਂ ਕਰਦਾ ਜੀ ਜੀ ਥੈਂਕ ਯੂ ਅਰ ਉਦੋਂ ਫੇਰ ਬਦਲਦੀ ਕਰ ਕੀਤੀ ਜਾਂਦੀ ਹੈ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਰਿਸ਼ਤਾ ਚਾਦੂ ਹੋ ਜੂਗਾ ਸਭ ਕੁਝ ਕਾਂਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਵਿਚਾਰ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਵਿਚਾਰ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਵਾ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋਈ ਆਤਮਾ ਵੀ ਚੰਗੀਆਂ ਹੋਣ ਇਤਲੀ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹੇ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਹੋ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ ਜੀ ਸਾਰਾ ਕੁਝ ਭਗਵੰਤ ਮਾਨ ਤੇ ਛਿੱਟ ਕੇ ਨਵਾਂ ਮੂੰਹ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ-ਕੌਣ ਰਿਹਾ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀ ਆਲ ਹੈ ਤੇ ਚਾਹੇ ਭਗਵੰਤਬਾਨ ਮੈਂ ਜੇ ਤੱਕ ਪੰਜਾਬ ਨੂੰ ਪੁੱਛੂ ਆਹ ਬਿਲਕੁਲ ਤੁਸੀਂ ਇਹ ਕੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਹੈ ਬਾਹਰ ਕੀ ਗੱਲ ਹੋਈ ਹੈ ਜਿਸ ਦਿਨ ਆ ਡੈਮ ਤੇ ਆਇਆ ਆਹ ਉਸ ਦਿਨ ਕੀ ਹੋਇਆ ਦੱਸੋ ਮੈਨੂੰ ਇਹ ਫਿਰ ਬੋਲਦੇ ਕਿਉਂ ਨਹੀਂ ਤੁਸੀਂ মিডিਆ ਵਾਲੇ ਉਹ ਚੋਹਾਲ ਡੈਮ ਹੈ ਨਾ ਕੀ ਹੋਇਆ ਦੱਸੋ ਅੱਜ ਮੈਂ ਕਹਿਣਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦੇ ਉਹ ਮੇਰੀ ਖਬਰ ਠੋਕ ਕੇ ਮੈਂ ਕਹਿਣਾ ਚੋਹਾਰ ਡੈਮ ਤੇ ਭਗਵੰਤ ਮਾਨ ਆਇਆ ਰੱਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੀਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾ ਉਹਦਾ ਉਹ ਕਮਰੇ 'ਚ ਵੜ ਗਿਆ ਇਹ ਆਪਸ 'ਚ ਕਹਿੰਦੇ ਟਪੜੋ ਟਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾ ਉਹਦਾ ਗਜ਼ਲ ਪ੍ਰੀਤਕਾ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲਏ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਐਸ ਅਫਸਰਾਂ ਨਾਲ ਮਿਸਬੀਹਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ ਇਸੇ ਚੱਕਰ ਥੀ ਹੋਈ ਹੈ ਉਹ ਲੋਕ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਹੈ ਮਗਰ ਸ਼ਰਾਬ ਦੀ ਧੁੰਨ ਚ ਜੋ ਕੁਝ ਹੋਤੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਧੰਨਾ ਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ ਉਹ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੋਲਾ ਮੈਨੂੰ ਕੋਲ ਖਬਰ ਹੈ ਜੀ ਹੁਣ ਨਹੀਂ ਆ ਹੈ ਕਿ ਨਹੀਂ ਆ ਵਗੈਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਚਲੀਅਤ ਇਹ ਹੈ ਕਿ ਪਰਸੋ ਬਠਿੰਡੇ ਚਰਾਪ ਪੀ ਲਈ ਸੀ ਵਦ ਅੱਜ ਐਨਕਾ ਪਾ ਕੇ ਆਇਆ ਕਿਉਂ ਪਾ ਕੇ ਆਇਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਨਗੇ ਜੀ ਦੱਚੋ ਮਜੀਠੀਏ ਨੂੰ ਕੋਈ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਫੋਟੇਜ ਜਾਣ ਤੋਂ ਪਤਾ ਲੱਗਿਆ ਸੀ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਣਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾ ਤੋਂ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹੇ ਤਾਂ ਹੁਣ ਜਾਂ ਤੱਕ ਆਵੇ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ